ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ IPS, SSP ਸਾਹਿਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ DSP sub division Balachaur ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਮਿਲੇ ਨਿਰਦੇਸ਼ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਪਿਛਲੇ ਇੱਕ ਮਹੀਨੇ ਤੋਂ ਸਾਨੂੰ ਡਿਊਟੀਆਂ ਸਾਡੇ ਅਫਸਰ ਸਾਹਿਬਾਨ ਨੇ ਲਾਈਆਂ ਸੀ, ਜਿਸ ਦੇ ਤਹਿਤ ਮਾੜੇ ਨਸ਼ਾ ਕਰਨ ਵਾਲੇ ਅਤੇ ਨਸ਼ਾ ਵੇਚਣ ਵਾਲੇ ਜਿਹੜੇ ਆ ਵਿਅਕਤੀ, ਉਹਨਾਂ ਤੇ ਨਜ਼ਰ ਸਖਤੀ ਨਾਲ ਰੱਖੀ ਜਾ ਰਹੀ ਸੀ ਤੇ ਜਿਸ ਦੇ ਤਹਿਤ ਸਾਡੇ ਕੱਲ ਥਾਣਾ ਤੋਂ ਐਸਆਈ ਭੂਸ਼ਣ ਲਾਲ ਜੀ ਆਪਣੀ police ਪਾਰਟੀ ਸਮੇਤ ਮੈਕਡੀ ਔਰ ਹੋਰ ਜਿਹੜੇ ਕਿੰਗ ਬਰਗਰ ਦੇ ਵਿੱਚ ਉਧਰ ਮਹਿਤਪੁਰ ਠੇਰੀ ਮੋੜ ਤੇ ਪੈਟਰੋਲਿੰਗ ਕਰ ਰਹੇ ਸੀਗੇ ਤੇ ਜਿੱਥੇ ਇਹਨਾਂ ਨੂੰ ਦੋ ਨੌਜਵਾਨ ਜਿਹੜੇ ਆ ਉਹ ਮੋਟਰਸਾਈਕਲ ਸਵਾਰ ਸਾਹਮਣੇ ਤੋਂ ਦਿਖਾਈ ਦਿੱਤੇ ਆਉਂਦੇ, ਜਿਨ੍ਹਾਂ ਨੇ police ਪਾਰਟੀ ਨੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਉਹਨਾਂ ਨੂੰ ਰੋਕਿਆ ਤੇ ਉਹਨਾਂ ਦੇ ਪਾਸ ਜੋ ਵੀ ਨਸ਼ੀਲਾ ਕੋਈ ਆਪਣੇ ਭਾਰੀ ਲਿਫਾਫਾ ਸੀ ਵਜਨਦਾਰ, ਉਹ ਉਹਨਾਂ ਨੇ ਇਹਨਾਂ ਨੂੰ ਦੇਖ ਕੇ ਮੋਟਰਸਾਈਕਲ ਤੋਂ ਸੁੱਟਤਾ। ਫਿਰ ਉਹਨਾਂ ਦੇ ਨਾਮ ਪਤੇ ਇਹਨਾਂ ਨੇ ਪਤਾ ਕੀਤੀ, ਜਿਨ੍ਹਾਂ ਵਿੱਚੋਂ ਮੋਟਰਸਾਈਕਲ ਚਾਲਕ ਨੇ ਆਪਣਾ ਨਾਂ ਅਨਿਲ ਪੁੱਤਰ ਧੀਰ ਸਿੰਘ ਵਾਸੀ ਧਰਮਪੁਰਾ, ਥਾਣਾ ਬਸੋਲੀ, ਜ਼ਿਲ੍ਹਾ ਬਦਾਊਂ, ਯੂਪੀ, ਜਿਹੜਾ ਕਿ ਹੁਣ ਇਸ ਸਮੇਂ ਮਹਿੰਦੀਪੁਰ ਪਿੰਡ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਹੈ। ਤੇ ਦੂਸਰਾ ਇਹਦੇ ਨਾਲ ਲੜਕਾ ਸੀਗਾ ਉਹ ਮੁਕੇਸ਼ ਸਿੰਘ ਪੁੱਤਰ ਚੰਦਰਪਾਲ ਵਾਸੀ ਅਲੀਗੰਜ, ਥਾਣਾ ਅਲੀਗੰਜ ਤੇ ਬਰੇਲੀ ਦਾ ਇਹ ਰਹਿਣ ਵਾਲਾ। ਇਹ ਗੋਹੂੰ ਰੋਡ ਤੇ balachour ਜਿਹੜਾ ਹੈ ਇਹ ਰਹਿ ਰਿਹਾ। ਦੋਨੋਂ ਅਲੱਗ-ਅਲੱਗ। ਜਿਹੜਾ ਅਨਿਲ ਕੁਮਾਰ ਆ ਇਹ Construction ਦਾ ਕੰਮ ਕਰਦਾ ਹੈ, ਬਾਥਰੂਮਾਂ ਦਾ ਰਿਪੇਅਰ ਵਗੈਰਾ ਦਾ, ਤੇ ਜਿਹੜਾ ਮੁਕੇਸ਼ ਸੀਗਾ ਉਹ ਕੁਲਚਿਆਂ ਵਗੈਰਾ ਦੇ ਜਿਹੜੀ ਰੇਹੜੀ ਲਗਾਉਂਦਾ ਹੈ। ਪਹਿਲਾਂ ਇਹ ਇੱਥੇ balachour ਲਾਉਂਦਾ ਸੀ ਤੇ ਅੱਜ ਕੱਲ੍ਹ ਇਹ ਮੁੱਤੋਂ ਮੋੜ ਦੇ ਲਾਗੇ ਛਾਗੇ ਆਪਣੀ ਜਿਹੜੀ ਇਹ ਰੇਹੜੀ ਲਗਾ ਰਿਹਾ। ਇਹਨਾਂ ਨੂੰ ਜਦੋਂ ਕਾਬੂ ਕੀਤਾ ਤੇ ਇਹਨਾਂ ਵੱਲੋਂ ਸੁੱਟੇ ਹੋਏ ਜਿਹੜਾ ਲਿਫਾਫਾ ਦੀ ਤਲਾਸ਼ੀ ਜਿਹੜੀ ਆ ਉਹ ਭੂਸ਼ਣ ਲਾਲ ਜੀ ਉਹ ਕੀਤੀ ਗਈ ਤੇ ਉਸ ਵਿੱਚੋਂ ਅਫੀਮ ਬਰਾਮਦ ਹੋਈ, ਜੋ ਇਹਨਾਂ ਨੇ ਆਪਣਾ ਉਸ ਦਾ ਵਜ਼ਨ ਕੀਤਾ ਤੇ ਉਹ 100 ਗ੍ਰਾਮ ਹੋਈ ਸੀ।
ਇਹ ਕਿੱਥੋਂ ਲੈ ਕੇ ਆਇਆ ਸੀਗਾ ਜੀ?
ਇਹਦੀ ਪੁੱਛਗਿੱਛ ਦੌਰਾਨ ਇਹਨੇ ਦੱਸਿਆ ਕਿ ਇਹ ਬੰਦਾ ਪਿੱਛੇ ਜਿਹੜਾ ਆ ਯੂਪੀ ਨੂੰ ਆਪਣੇ ਬਿਲੋਂਗ ਕਰਦਾ ਆ, ਬਰੇਲੀ ਸਾਈਡ ਨੂੰ, ਤੇ ਉੱਥੇ ਕੁਛ ਏਰੀਏ ਦੇ ਵਿੱਚ ਇਹਨਾਂ ਦੇ ਜਿਹੜੇ ਪੁਰਾਣੇ ਉਧਰ ਦੇ ਹੈਗੇ ਆ ਫੈਮਿਲੀ ਵਰਕਰ ਨੇ, ਉਹ ਖੇਤਾਂ ਖੂਤਾਂ 'ਚ ਕੰਮ ਕਰਦੇ ਜਾ ਕੇ, ਜਿੱਥੇ ਅਫੀਮ ਦੀ ਕੁਛ ਏਰੀਆ 'ਚ ਖੇਤੀ ਅਲਾਓ ਹੈਗੀ ਹੈ। ਤੇ ਉੱਥੋਂ ਇਹ ਕੁਛ ਨਾ ਕੁਛ ਥੋੜ੍ਹਾ ਬੱਚਤ ਕਰਕੇ ਉਹਦੀ ਜੋੜ ਕੇ ਇਹ ਪੰਜਾਬ 'ਚ ਇੱਥੇ ਲੈ ਆਉਂਦੇ ਆ। ਤੇ ਜਿਹੜੇ ਇੱਥੇ ਵੀ ਕੁਛ ਜ਼ਰੂਰਤਮੰਦ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਇਹ ਮਹਿੰਗੇ ਭਾਅ ਵੇਚ ਦਿੰਦੇ ਆ।
ਸਰ, ਜਿਹੜੇ ਦੋ ਆਰੋਪੀ ਫੜੇ, ਇਹਨਾਂ ਦੇ ਕੋਈ ਪਹਿਲਾਂ ਵੀ ਮੁਕੱਦਮਾ ਹੈ ਜਾਂ ਇਹਦੇ ਬਾਰੇ ਕੁਛ ਹੈ ਜੀ?
ਦੋਨਾਂ ਦੇ ਖਿਲਾਫ ਤਿੰਨ ਤਿੰਨ ਮੁਕੱਦਮੇ ਜਾਵੇ ਦਰਜ ਹੈਗੇ ਆ। ਇੱਕ ਐਨਡੀ ਦੇ ਤਹਿਤ ਹੈਗੇ ਆ ਤਿੰਨ ਚਾਰ ਮੁਕੱਦਮੇ ਤੇ ਤਿੰਨ ਚਾਰ ਮੁਕੱਦਮੇ ਇਹਨਾਂ ਦੇ ਲੜਾਈਆਂ ਦੇ ਇਹਨਾਂ ਦੇ ਖਿਲਾਫ ਦਰਜ ਹੈ।
ਅਗਲੀ ਹੁਣ ਤਫਤੀਸ਼ ਕਿੱਥੇ ਤੱਕ ਪਹੁੰਚ ਗਈ?
ਤਫਤੀਸ਼ ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਉਸ ਤੋਂ ਬਾਅਦ ਜਿਹੜੀ ਬਣਦੀ ਅਗਲੀ ਕਾਰਵਾਈ ਆ, ਹੋਰ ਵੀ ਜਿਹੜੀ ਇਹਨਾਂ ਨਾਲ ਜੁੜੇ ਹੋਏ ਬੰਦੇ ਆ, ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਹਨਾਂ ਲਈ ਕੀ ਰਿਕਮੈਂਡ ਕਰੋਗੇ police ਵੈਰੀਫਿਕੇਸ਼ਨ ਲਈ?
ਦੇਖੋ, ਇਹ ਤਾਂ ਇਸ ਤੋਂ ਪਹਿਲਾਂ ਵੀ ਅਸੀਂ ਆਪਣੇ ਕਸਬੇ ਦੇ ਜਿਹੜੇ ਨਾਗਰਿਕ ਲੋਕ ਨੇ, ਉਹਨਾਂ ਨੂੰ, ਵਸਿੰਦੇ ਨੇ ਬਲਾਚੌਰ ਦੇ, ਜਿਹੜੇ ਇਹਨਾਂ ਨੂੰ ਰੈਂਟ ਤੇ ਕਮਰੇ ਕਿਰਾਏ ਦਿੰਦੇ ਆ, ਇਹ ਤਾਂ ਪਹਿਲਾਂ ਵੀ ਅਸੀਂ ਇਹਨਾਂ ਨੂੰ ਵਾਰ-ਵਾਰ ਕਹਿ ਚੁੱਕੇ ਹਾਂ ਕਿ ਤੁਸੀਂ ਆਪਣੇ ਜਿਹੜੇ ਪ੍ਰਵਾਸੀ ਰੱਖੇ ਹੋਏ ਆ, ਇਹਨਾਂ ਦੀ ਬਕਾਇਦਾ ਪ੍ਰੋਪਰ ਜਿਹੜੀ ਆ police ਰਾਹੀਂ ਵੈਰੀਫਿਕੇਸ਼ਨ ਕਰਾਓ, ਤਾਂ ਕਿ ਇਹਨਾਂ ਦੇ ਜਿਹੜਾ ਕਰੈਕਟਰ ਔਰ ਚਰਿੱਤਰ ਬਾਰੇ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਦੀ ਫੈਮਿਲੀ ਨੂੰ ਇਹ ਬਿਲੋਂਗ ਕਰਦੇ ਆ। ਥੋੜ੍ਹੇ ਜਿਹੇ ਕਿਰਾਏ ਦੇ ਲਾਲਚ ਵਿੱਚ ਅਸੀਂ ਇੱਦਾਂ ਦੇ ਜਰਾਇਮ ਪੇਸ਼ਾ ਜਿਹੜੇ ਲੋਕ ਆ, ਉਹਨਾਂ ਨੂੰ ਅਸੀਂ ਇੱਥੇ ਰੱਖ ਲੈਂਦੇ ਹਾਂ, ਪਨਾਹ ਦਿੰਦੇ ਹਾਂ ਤੇ ਉਹ ਹੌਲੀ ਹੌਲੀ ਸਾਡੇ ਵੀ ਜਿਹੜੇ ਸਮਾਜ ਦੇ ਜਿਹੜੇ ਲੋਕ ਆ, ਇਹਨਾਂ ਨੂੰ ਜੋੜ ਕੇ ਕ੍ਰਾਈਮ ਕਰਨਾ ਸ਼ੁਰੂ ਕਰ ਦਿੰਦੇ ਆ, ਜੋ ਕਿ ਬਹੁਤ ਮਾੜੀ ਗੱਲ ਹੈ।
ਆਧਾਰ ਕਾਰਡ ਇਹਨਾਂ ਦੇ ਇੱਥੇ ਦੇ ਬਣੇ ਆ?
ਇਹ ਪਿਛਲੇ 15-20 ਸਾਲ ਤੋਂ ਰਹਿ ਰਹੇ ਜੀ ਪੰਜਾਬ ਦੇ ਵਿੱਚ। ਇਹਨਾਂ ਦੇ ਪਹਿਲਾਂ ਬਜ਼ੁਰਗ ਆਏ ਸੀਗੇ, ਫਿਰ ਇਹ ਕਾਫੀ ਦੇਰ ਤੋਂ ਖੁਦ ਇਹ ਲੜਕੇ ਦੋਨੋਂ ਜਿਹੜੇ ਆ, ਉਹ ਪੰਜਾਬ ਦੇ ਬਾਜ਼ਾਰਾਂ 'ਚ ਇੱਥੇ ਬਲਾਚੌਰ ਦੇ ਵਿੱਚ ਫਿਰ ਤੁਰ ਕੇ ਕੰਮ ਕਰਦੇ ਆ। ਤੇ ਇਹ ਜਿਹੜਾ ਲੜਕਾ ਮੁਕੇਸ਼ ਸੀ, ਇਸ ਤੋਂ ਪਹਿਲਾਂ ਵੀ ਇੱਥੇ ਸਾਡੇ ਥਾਣੇ ਬਲਾਚੌਰ 'ਚ ਅਫੀਮ ਦਾ ਪਰਚਾ ਇੱਥੇ ਦਰਜ ਹੋਇਆ ਸੀ। ਤੇ ਉਸ ਤੋਂ ਬਾਅਦ ਇਹਦੀ ਸ਼ਿਕਾਇਤ ਹੋਣ ਕਰਕੇ ਆਪਣੀ ਜਿਹੜੀ ਇਹ ਕੁਲਚੇ ਵਗੈਰਾ ਵੇਚਦਾ ਹੈ, ਇਹਦੀ ਰੇਹੜੀ ਉਹ ਕਾਠਗੜ੍ਹ ਸਾਈਡ ਲੈ ਗਿਆ ਸੀ, ਹੁਣ ਉੱਥੇ ਲਾ ਰਿਹਾ। ਤੇ ਫਿਰ ਵੀ ਇਹਦੀ ਇਹ ਜਿਹੜੀ ਸਾਡੇ ਕੋਲ ਇਨਪੁਟ ਸੀਗੀ ਕਿ ਇਹ ਬੰਦਾ ਇਸ ਤਰ੍ਹਾਂ ਦੀ ਕ੍ਰਾਈਮ ਕਰ ਰਿਹਾ, ਤੇ ਇਹ 'ਤੇ ਨਜ਼ਰ ਰੱਖੀ ਹੋਈ ਸੀ ਵੀ ਸਾਨੂੰ ਮੁਖਬਰ ਦੀ ਮਿਲੀ ਇਤਲਾਹ ਮੁਤਾਬਕ ਸਾਨੂੰ ਇਹਦੇ ਤੋਂ ਬਰਾਮਦਗੀ ਦੀ ਕਾਮਯਾਬੀ ਮਿਲੀ ਹੈ।